Satnam waheguru Sahib JIO. ਆਸਾ। ਇਕਤੁ ਪਤਰਿ ਭਰਿ ਉਰਕਟ ਕੁਰਕਟ, ਇਕਤੁ ਪਤਰਿ ਭਰਿ ਪਾਨੀ। ਆਸ ਪਾਸ ਪੰਚ ਜੋਗੀਆਂ ਬੈਠੇ, ਬੀਚ ਨਕਟ ਦੇ ਰਾਨੀ। ਨਕਟੀ ਕੋ ਠਨ ਗਨ ਬਾਡਾ ਡੂੰ, ਕਿਨਹਿ ਬਿਬੇਕੀ ਕਾਟੀ ਤੂੰ। ਰਹਾਉ। ਸਗਲ ਮਾਹੇ ਨਕਟੀ ਕਾ ਵਾਸਾ, ਸਗਲ ਮਾਰਿਓ ਹੇਰੀ। ਸਗਲਿਆਂ ਕੀ ਉਹ ਬਹਿਣ ਭਾਣਜੀ, ਜਿਨਹਿ ਬਰੀ ਤਿਸ ਚੇਰੀ। ਹਮਰੋ ਭਰਤਾ ਬਡੋ ਬਿਬੇਕੀ, ਆਪੇ ਸੰਤ ਕਹਾਵੇ। ਉਹ ਹਮਾਰੇ ਮਾਥੈ ਕਾਇਮ, ਔਰ ਹਮਰੇ ਨਿਕਟ ਨ ਆਵੇ। ਨਾਕੋਂ ਕਾਟੀ ਕਾਨੋਂ ਕਾਟੀ, ਕਾਟ ਕੂਟ ਕੈ ਡਾਰੀ। ਕਹੋ ਕਬੀਰ ਸੰਤਨ ਕੀ ਬੈਰਣ, ਤੀਨ ਲੋਕ ਕੀ ਪਿਆਰੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। Satnam waheguru Sahib JIO. ਆਸਾ। ਇਕਤੁ ਪਤਰਿ ਭਰਿ ਉਰਕਟ ਕੁਰਕਟ, ਇਕਤੁ ਪਤਰਿ ਭਰਿ ਪਾਨੀ। ਆਸ ਪਾਸ ਪੰਚ ਜੋਗੀਆਂ ਬੈਠੇ, ਬੀਚ ਨਕਟ ਦੇ ਰਾਨੀ। ਨਕਟੀ ਕੋ ਠਨ ਗਨ ਬਾਡਾ ਡੂੰ, ਕਿਨਹਿ ਬਿਬੇਕੀ ਕਾਟੀ ਤੂੰ। ਰਹਾਉ। ਸਗਲ ਮਾਹੇ ਨਕਟੀ ਕਾ ਵਾਸਾ, ਸਗਲ ਮਾਰਿਓ ਹੇਰੀ।
ਸਗਲਿਆਂ ਕੀ ਉਹ ਬਹਿਣ ਭਾਣਜੀ, ਜਿਨਹਿ ਬਰੀ ਤਿਸ ਚੇਰੀ। ਹਮਰੋ ਭਰਤਾ ਬਡੋ ਬਿਬੇਕੀ, ਆਪੇ ਸੰਤ ਕਹਾਵੇ। ਉਹ ਹਮਾਰੇ ਮਾਥੈ ਕਾਇਮ, ਔਰ ਹਮਰੇ ਨਿਕਟ ਨ ਆਵੇ। ਨਾਕੋਂ ਕਾਟੀ ਕਾਨੋਂ ਕਾਟੀ, ਕਾਟ ਕੂਟ ਕੇ ਡਾਰੀ। ਕਹੋ ਕਬੀਰ ਸੰਤਨ ਕੀ ਬੈਰਣ, ਤੀਨ ਲੋਕ ਕੀ ਪਿਆਰੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। Satnam waheguru ਸਾਹਿਬ ਜੀਓ। ਆਸਾ। ਇਕਤੁ ਪਤਰਿ ਭਰਿ ਉਰਕਟ ਕੁਰਕਟ, ਇਕਤੁ ਪਤਰਿ ਭਰਿ ਪਾਨੀ। ਆਸ ਪਾਸ ਪੰਚ ਜੋਗੀਆਂ ਬੈਠੇ, ਬੀਚ ਨਕਟ ਦੇ ਰਾਨੀ। ਨਕਟੀ ਕੋ ਠਨ ਗਨ ਬਾਡਾ ਨੂੰ, ਕਿਨਹਿ ਵਿਵੇਕੀ ਕਾਟੀ ਤੂੰ। ਰਹਾਉ। ਸਗਲ ਮਾਹੇ ਨਕਟੀ ਕਾ ਵਾਸਾ, ਸਗਲ ਮਾਰਿਓ ਹੇਰੀ। ਸਗਲਿਆਂ ਕੀ ਉਹ ਬਹਿਣ ਭਾਣਜੀ, ਜਿਨਹਿ ਬਰੀ ਤਿਸ ਚੇਰੀ। ਹਮਰੋ ਭਰਤਾ ਬਡੋ ਬਿਬੇਕੀ, ਆਪੇ ਸੰਤ ਕਹਾਵੇ। ਉਹ ਹਮਾਰੇ ਮਾਥੈ ਕਾਇਮ, ਔਰ ਹਮਰੇ ਨਿਕਟ ਨ ਆਵੇ। ਨਾਕੋਂ ਕਾਟੀ ਕਾਨੋਂ ਕਾਟੀ, ਕਾਟ ਕੂਟ ਕੇ ਡਾਰੀ। ਕਹੋ ਕਬੀਰ ਸੰਤਨ ਕੀ ਬੈਰਣ, ਤੀਨ ਲੋਕ ਕੀ ਪਿਆਰੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। Satnam waheguru ਸਾਹਿਬ ਜੀਓ।
ਆਸਾ। ਇਕਤੁ ਪਤਰਿ ਭਰਿ ਉਰਕਟ ਕੁਰਕਟ, ਇਕਤੁ ਪਤਰਿ ਭਰਿ ਪਾਨੀ। ਆਸ ਪਾਸ ਪੰਚ ਜੋਗੀਆਂ ਬੈਠੇ, ਬੀਚ ਨਕਟ ਦੇ ਰਾਨੀ। ਨਕਟੀ ਕੋ ਠਨ ਗਨ ਬਾਡਾ ਨੂੰ, ਕਿਨਹਿ ਵਿਵੇਕੀ ਕਾਟੀ ਤੂੰ। ਰਹਾਉ। ਸਗਲ ਮਾਹੇ ਨਕਟੀ ਕਾ ਵਾਸਾ, ਸਗਲ ਮਾਰਿਓ ਹੇਰੀ। ਸਗਲਿਆਂ ਕੀ ਉਹ ਬਹਿਣ ਭਾਣਜੀ, ਜਿਨਹਿ ਬਰੀ ਤਿਸ ਚੇਰੀ। ਹਮਰੋ ਭਰਤਾ ਬਡੋ ਵਿਵੇਕੀ, ਆਪੇ ਸੰਤ ਕਹਾਵੇ। ਉਹ ਹਮਾਰੇ ਮਾਥੈ ਕਾਇਮ, ਔਰ ਹਮਰੇ ਨਿਕਟ ਨ ਆਵੇ। ਨਾਕੋਂ ਕਾਟੀ ਕਾਨੋਂ ਕਾਟੀ, ਕਾਟ ਕੂਟ ਕੈ ਡਾਰੀ। ਕਹੋ ਕਬੀਰ ਸੰਤਨ ਕੀ ਬੈਰਣ, ਤੀਨ ਲੋਕ ਕੀ ਪਿਆਰੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। Satnam waheguru ਸਾਹਿਬ ਜੀਓ। ਆਸਾ। ਇਕਤੁ ਪਤਰਿ ਭਰਿ ਉਰਕਟ ਕੁਰਕਟ, ਇਕਤੁ ਪਤਰਿ ਭਰਿ ਪਾਨੀ। ਆਸ ਪਾਸ ਪੰਚ ਜੋਗੀਆਂ ਬੈਠੇ, ਬੀਚ ਨਕਟ ਦੇ ਰਾਨੀ। ਨਕਟੀ ਕੋ ਠਨ ਗਨ ਬਾਡਾ ਨੂੰ, ਕਿਨਹਿ ਵਿਵੇਕੀ ਕਾਟੀ ਤੂੰ। ਰਹਾਉ। ਸਗਲ ਮਾਹੇ ਨਕਟੀ ਕਾ ਵਾਸਾ, ਸਗਲ ਮਾਰਿਓ ਹੇਰੀ। ਸਗਲਿਆਂ ਕੀ ਉਹ ਬਹਿਣ ਭਾਣਜੀ, ਜਿਨਹਿ ਬਰੀ ਤਿਸ ਚੇਰੀ। ਹਮਰੋ ਭਰਤਾ ਬਡੋ ਵਿਵੇਕੀ, ਆਪੇ ਸੰਤ ਕਹਾਵੇ। ਉਹ ਹਮਾਰੇ ਮਾਥੈ ਕਾਇਮ, ਔਰ ਹਮਰੇ ਨਿਕਟ ਨ ਆਵੇ।
ਨਾਕੋਂ ਕਾਟੀ ਕਾਨੋਂ ਕਾਢੀ, ਕਾਟ ਕੂਟ ਕੈ ਡਾਰੀ। ਕਹੋ ਕਬੀਰ ਸੰਤਨ ਕੀ ਬੈਰਣ, ਤੀਨ ਲੋਕ ਕੀ ਪਿਆਰੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।